ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਧੱਕਾ ਮੁੱਕੀ ਇਸ ਵਕਤ ਇੱਥੇ ਹੋ ਰਹੀ ਹੈ। ਕਾਰਪੋਰੇਸ਼ਨ ਦੇ ਜਿਹੜੇ ਕਿ ਦਫ਼ਤਰ ਨੂੰ ਤਾਲਾ ਲਗਾਉਣ ਦੀਆਂ ਜਿਹੜੀਆਂ ਕਿ ਉਹ ਗੱਲਾਂ ਜਿਹੜੀਆਂ ਨੇ ਕਿ ਆਖੀਆਂ ਜਾਂਦੀਆਂ, ਸ਼ੀਸ਼ੇ ਟੁੱਟ ਗਏ ਨੇ ਇੱਥੇ। ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਜੋ ਹਾਲਾਤ ਇੱਥੇ ਦੇ ਬਣੇ ਹੋਏ ਨੇ, ਸ਼ੀਸ਼ੇ ਇੱਥੇ ਟੁੱਟੇ ਨੇ। ਜ਼ਬਰਦਸਤੀ ਜਿਹੜਾ ਹੈ ਕਿ ਉਹ congress ਦੇ ਜਿਹੜੇ ਆਗੂ ਨੇ, ਉਹ ਅੰਦਰ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਕਾਰਪੋਰੇਸ਼ਨ ਦੇ, ਕਿ ਇਹ ਗੱਲ ਆਖ ਰਹੇ ਸੀਗੇ ਕਿ ਸੁਣਵਾਈ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਹੈ ਕਿ ਉਹ ਨਹੀਂ ਹੁੰਦੀ ਤੇ ਅਸੀਂ ਜਿਹੜੇ ਕਿ ਕਾਰਪੋਰੇਸ਼ਨ ਨੂੰ ਜਿਹੜਾ ਕਿ ਉਹ ਤਾਲਾ ਲਗਾਵਾਂਗੇ। ਲਗਾਤਾਰ ਇਹ ਭੰਨਤੋੜ ਕੀਤੀ ਜਾ ਰਹੀ ਹੈ। ਸ਼ੀਸ਼ੇ ਸ਼ੀਸ਼ੇ ਜਿਹੜੇ ਨੇ ਕਿ ਉਹ ਟੁੱਟ ਚੁੱਕੇ ਨੇ ਕਾਰਪੋਰੇਸ਼ਨ ਦੇ ਅੰਦਰ ਜਾਣ ਦੇ। ਹਾਲਾਂਕਿ ਉੱਤੇ ਜ਼ਰੂਰ ਜਾ ਕੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਜੋ ਇਸ ਵੇਲੇ ਜੋ ਤੇ ਹਾਲਾਤ ਬਣੇ ਨੇ ਕਾਰਪੋਰੇਸ਼ਨ ਦੇ ਇੱਥੇ ਦਫ਼ਤਰ ਦੇ ਵਿੱਚ। congress ਦੇ ਆਗੂਆਂ ਵੱਲੋਂ ਪਹੁੰਚ ਕੀਤੀ ਗਈ ਹੈ ਤੇ ਲਗਾਤਾਰ ਇਹ ਗੱਲ ਆਖੀ ਗਈ ਕਿ ਅਸੀਂ ਕਾਰਪੋਰੇਸ਼ਨ ਦਫ਼ਤਰ ਨੂੰ ਜਿਹੜਾ ਕਿ ਉਹ ਤਾਲਾ ਲਗਾਵਾਂਗੇ। ਧੱਕਾ ਮੁੱਕੀ ਵੀ ਜ਼ਰੂਰ ਕੁਝ ਦੇਰ ਪਹਿਲਾਂ ਇਹ ਹੋਈ ਹੈ। ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਦੇ ਅੰਦਰ ਲਗਾਤਾਰ ਜਾਂਦੀਆਂ। ਤੁਸੀਂ ਤੁਹਾਡੇ ਸੱਟ ਲੱਗੀ ਹੈ, ਕੀ ਕੀ ਲੱਗਿਆ ਜੀ ਇਹਦੇ? ਤੁਸੀਂ ਇਹ ਵੇਖ ਸਕਦੇ ਹੋ ਕਿ ਮੁਲਾਜ਼ਮ ਵੀ ਜਿਹੜੇ ਨੇ ਕਿ ਇੱਥੇ ਜ਼ਖਮੀ ਹੋਏ ਨੇ। ਤੁਹਾਡੇ ਕੱਚ ਲੱਗਿਆ, ਕੀ ਲੱਗਿਆ ਜੀ? ਕੱਚ ਲੱਗਿਆ। ਇਸ ਵਕਤ ਵੇਖ ਸਕਦੇ ਹੋ ਕਿ ਜੋ ਸਥਿਤੀ ਬਣੀ ਹੈ ਇੱਥੇ, ਭੰਨਤੋੜ ਵੀ ਜਿਹੜੀ ਇੱਥੇ ਹੋ ਰਹੀ ਹੈ, ਉਹਦੀਆਂ ਤਸਵੀਰਾਂ ਇਸ ਵਕਤ ਤੁਹਾਨੂੰ ਜਲੰਧਰ ਦੇ ਨਗਰ ਨਿਗਮ ਦਫ਼ਤਰ ਤੋਂ ਦਿਖਾ ਰਹੇ ਹਾਂ, ਜਿੱਥੇ ਇਸ ਵਕਤ congress ਦੇ ਨੁਮਾਇੰਦਿਆਂ ਵੱਲੋਂ ਕੀ ਹਾਲਾਤ ਬਣੇ ਨੇ ਇਸ ਵਕਤ। ਇਸ ਵਕਤ ਦੀਆਂ ਜੋ ਤਸਵੀਰਾਂ ਬੇਹੱਦ ਤਣਾਅਪੂਰਨ ਤਸਵੀਰਾਂ ਨੇ ਜਲੰਧਰ ਦੇ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਦੀਆਂ, ਜੋ ਹਾਲਾਤ ਬਣੇ ਹੋਏ ਨੇ ਇਸ ਵਕਤ ਦੇ, ਉਹ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਰੋਸ ਮੁਜ਼ਾਹਰੇ, ਰੋਸ ਪ੍ਰਦਰਸ਼ਨ ਹੋ ਰਹੇ ਨੇ। ਮੁਲਾਜ਼ਮਾਂ ਦੇ ਸੱਟਾਂ ਵੀ ਲੱਗੀਆਂ ਨੇ। ਲਗਾਤਾਰ ਇਹ ਗੱਲ ਆਖੀ ਜਾ ਰਹੀ ਹੈ ਕਿ ਅਸੀਂ ਸ਼ਹਿਰ ਦੇ ਜਿਹੜਾ ਕਿ ਉੱਥੇ ਕਾਰਪੋਰੇਸ਼ਨ ਦਾ ਕਮਿਸ਼ਨਰ ਦਾ ਚੌਂਕ ਤੇ ਬਾਹਰ ਕਿਹਾ ਜਾ ਰਿਹਾ ਸੀ ਕਿ ਅਸੀਂ ਤਾਲਾ ਲਗਾਉਣਾ ਮੈਂ ਕਿ ਸਾਡੀਆਂ ਮੰਗਾਂ ਨੂੰ ਲੈ ਕੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ। ਪਰ ਇਹ ਇਸ ਵਕਤ ਦੀ ਜੋ ਤੁਹਾਨੂੰ ਤਸਵੀਰ ਦਿਖਾ ਰਹੇ ਆ ਜਲੰਧਰ ਨਗਰ ਨਿਗਮ ਦਫ਼ਤਰ ਦੇ ਬਾਹਰ ਦੀਆਂ, ਜਿੱਥੇ ਲਗਾਤਾਰ ਰੋਸ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ ਹੈ।
ਕਾਂਗਰਸੀ ਆਗੂਆਂ ਵੱਲੋਂ, congress ਦੀ ਪਾਰਟੀ ਦੇ ਜਿਹੜੇ ਮੈਂਬਰਾਂ ਨੇ ਉਹਨਾਂ ਵੱਲੋਂ ਸ਼ੀਸ਼ੇ ਤੱਕ ਜਿਹੜੇ ਨੇ ਕਿ ਤੋੜੇ ਗਏ, ਕਾਰਪੋਰੇਸ਼ਨ ਦਫਤਰ ਦੇ ਸ਼ੀਸ਼ੇ ਤੋੜੇ ਗਏ। ਜ਼ਬਰਦਸਤੀ ਦਫ਼ਤਰ ਦੇ ਅੰਦਰ ਵੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ। ਮੁਲਾਜ਼ਮ ਵੀ ਹਾਲਾਂਕਿ ਇੱਕ ਫੱਟੜ ਜ਼ਰੂਰ ਹੋਇਆ ਹੈ, ਪੁਲਿਸ ਮੁਲਾਜ਼ਮ ਜ਼ਰੂਰ ਇਸ ਵਕਤ ਇੱਥੇ ਉਹ ਖੜੇ ਹੋਏ ਨੇ, ਪਰ ਜਿਸ ਤਰੀਕੇ ਦੇ ਨਾਲ ਜੋ ਇਸ ਵਕਤ ਦੀ ਤਸਵੀਰ ਬਣਦੀ ਪਈ ਹੈ, ਉਹ ਆਪਣੇ ਆਪ ਦੇ ਵਿੱਚ ਹੀ ਜਿਹੜਾ ਹੈ ਕਿ ਹੁਣ ਜ਼ਬਰਦਸਤੀ ਤੇ ਧੱਕਾ-ਮੁੱਕੀ ਇੱਥੇ ਕੀਤੀ ਜਾ ਰਹੀ ਹੈ। ਹੰਗਾਮਾ ਇੱਥੇ ਜਿਹੜਾ ਕਿ ਉਹ ਹੋ ਰਿਹਾ ਹੈ। ਕੋਸ਼ਿਸ਼ਾਂ ਹਾਲਾਂਕਿ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਕੀਤੀਆਂ ਜਾ ਰਹੀਆਂ ਕਿ ਇਹਨਾਂ ਨੂੰ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਦੇ ਅੰਦਰ ਨਾ ਜਾਣ ਦਿੱਤਾ ਜਾਵੇ। ਆਹ ਤੁਸੀਂ ਤਸਵੀਰ ਵੇਖ ਪਾ ਰਹੇ ਹੋ, ਨਗਰ ਨਿਗਮ ਦਫ਼ਤਰ ਦੇ ਵਿੱਚ congress ਪਾਰਟੀ ਦੇ ਆਗੂਆਂ ਵੱਲੋਂ ਜੋ ਰੋਸ ਪ੍ਰਦਰਸ਼ਨ ਧਰਨਾ ਕੀਤਾ ਜਾ ਰਿਹਾ ਹੈ, ਤਾਲਾ ਲਗਾਇਆ ਜਾ ਰਿਹਾ ਹੈ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਦਫ਼ਤਰ ਨੂੰ। ਲਗਾਤਾਰ ਇਹ ਗੱਲ ਆਖੀ ਜਾ ਰਹੀ ਹੈ ਕਿ ਅਸੀਂ ਦਫ਼ਤਰ ਨੂੰ ਤਾਲਾ ਲਾ ਕੇ ਹੀ ਹਟਾਂਗੇ। ਤੇ ਹੁਣ ਤੱਕ ਦਾ congress ਪਾਰਟੀ ਵੱਲੋਂ ਬੇਹੱਦ ਤਿੱਖਾ ਜਿਹੜਾ ਕਿ ਉਹ ਰੋਸ ਪ੍ਰਦਰਸ਼ਨ ਹੈ। ਸਰਕਾਰ ਦੇ ਖਿਲਾਫ ਜ਼ਰੂਰ ਇੱਥੋਂ ਇਸ ਵਕਤ ਜਿਹੜੀ ਹੈ ਕਿ ਉਹ ਖਦੇੜਨ ਦੀਆਂ ਕੋਸ਼ਿਸ਼ਾਂ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ। ਪੁਲਿਸ ਅਫਸਰਾਂ ਸਾਹਿਬਾਨ ਜਿਹੜੇ ਨੇ ਕਿ ਉਹ ਮੌਕੇ ਤੇ ਇਸ ਵਕਤ ਇੱਥੇ ਪਹੁੰਚੇ ਨੇ। ਧੱਕਾ ਮੁੱਕੀ ਇੱਥੇ ਹੋ ਰਹੀ ਹੈ। ਇੱਥੇ ਇਸ ਵਕਤ ਜਿਹੜੀਆਂ ਕਿ ਉਹ ਕੋਸ਼ਿਸ਼ਾਂ ਹੋ ਰਹੀਆਂ ਨੇ, ਲਗਾਤਾਰ ਧੱਕਾ ਮੁੱਕੀ ਜਿਹੜਾ ਕਿ ਉਹ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਕਿ ਉਹ ਰੋਸ ਪ੍ਰਦਰਸ਼ਨ ਜਿਹੜੇ ਨੇ ਕਿ ਉਹ ਕੀਤੇ ਜਾ ਰਹੇ ਨੇ। ਇਸ ਵਕਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ ਜਲੰਧਰ ਕਾਰਪੋਰੇਸ਼ਨ ਦੇ ਕਮਿਸ਼ਨਰ ਆਈਏਐਸ ਗੌਤਮ ਜੈਨ ਦੇ ਦਫ਼ਤਰ ਦੇ ਬਾਹਰ ਦੀਆਂ, ਜਿੱਥੇ ਮਾਹੌਲ ਬੇਹੱਦ ਜਿਹੜਾ ਕਿ ਉਹ ਤਣਾਅਪੂਰਨ ਹੋਇਆ ਹੈ। ਤਾਲਾ ਇਸ ਵਕਤ ਲਗਾਇਆ ਜਾ ਰਿਹਾ ਹੈ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਦਫ਼ਤਰ ਨੂੰ। ਬਾਵਾ ਹੈਨਰੀ, ਰਜਿੰਦਰ ਬੇਰੀ, ਦਫ਼ਤਰ ਦੇ ਵਿੱਚ ਇੱਥੇ ਇਸ ਵਕਤ congress ਦੇ ਤਮਾਮ ਆਗੂ ਨੇ, ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। congress ਪਾਰਟੀ ਜ਼ਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਵੇਖ ਸਕਦੇ ਹੋ ਕਿ ਵੱਡੀ ਸੰਖਿਆ ਦੇ ਵਿੱਚ ਇਸ ਵਕਤ congress ਪਾਰਟੀ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ। ਲਗਾਤਾਰ ਪੁਲਿਸ ਦੇ ਨਾਲ ਬਹਿਸਬਾਜ਼ੀ ਕਰਦੇ ਹੋਏ, ਚਾਹੇ ਉਹ ਜਲੰਧਰ ਸ਼ਹਿਰ ਦੇ ਪ੍ਰਧਾਨ ਹੋਣ ਰਜਿੰਦਰ ਬੇਰੀ, ਬੇਹੱਦ ਤਲਖ ਮਾਹੌਲ ਜਿਹੜਾ ਹੈ ਉਹ ਜਲੰਧਰ ਦੇ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਬਣਿਆ ਹੋਇਆ ਹੈ। ਤਮਾਮ ਆਗੂ ਸਾਹਿਬਾਨ ਜਿਹੜੇ ਨੇ ਕਿ ਉਹ ਜ਼ੋਰ ਅਜਮਾਇਸ਼, ਧੱਕਾ ਮੁੱਕੀ ਜਿਹੜੀ ਹੈ ਕਿ ਉਹ ਕੀਤੀ ਜਾ ਰਹੀ ਹੈ। ਪਰ ਜੋ ਹਾਲਾਤ ਇਸ ਵਕਤ ਦੇ ਇੱਥੇ ਬਣੇ ਨੇ, ਜੋ ਤਸਵੀਰਾਂ ਇੱਥੇ ਬਣੀਆਂ ਨੇ, ਉਹ ਆਪਣੇ ਆਪ ਦੇ ਵਿੱਚ ਹੀ ਕਾਫੀ ਗੰਭੀਰ ਨੇ। ਧੱਕਾ ਮੁੱਕੀ ਹੋ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਸਾਹਮਣੇ ਜੰਜੀਰਾਂ ਲੈ ਕੇ congress ਪਾਰਟੀ ਦੇ ਉਹ ਆਗੂ ਸਾਹਿਬਾਨ ਨੇ ਇੱਕੋ ਗੱਲ ਤੇ ਅੜੇ ਹੋਏ ਨੇ ਕਿ ਅਸੀਂ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਤਾਲਾ ਲਗਾਉਣਾ ਹੈ, ਕਿਉਂਕਿ ਸਾਡੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਗੱਲਬਾਤ ਜਾਂ ਸਾਡੀ ਕੋਈ ਗੱਲ ਸੁਣੀ ਨਹੀਂ ਜਾ ਰਹੀ। ਲਗਾਤਾਰ ਜਿਹੜੀ ਹੈ ਕਿ ਉਹ ਧੱਕਾ ਮੁੱਕੀਆਂ ਦਾ ਇੱਥੇ ਮਾਹੌਲ ਜਿਹੜਾ ਤੁਸੀਂ ਵੇਖ ਸਕਦੇ ਹੋ ਬਣਿਆ ਹੋਇਆ ਹੈ। congress ਜਲੰਧਰ ਨਾਰਥ ਦੇ ਐਮਐਲਏ ਬਾਵਾ ਹੈਨਰੀ, ਜੋ ਕਿ ਇਸ ਵਕਤ ਪੁਲਿਸ ਦੇ ਨਾਲ ਬਹਿਸ ਕਰਦੇ ਹੋਏ, ਨਾਲ ਉਹਨਾਂ ਦੇ ਰਜਿੰਦਰ ਬੇਰੀ ਨੇ ਇੱਕ ਗੱਲ ਆਖਦੇ ਨੇ ਕਿ ਅਸੀਂ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਧਰਨਾ ਲਗਾਏ ਤੋਂ ਬਿਨਾਂ ਅਸੀਂ ਇੱਥੋਂ ਨਹੀਂ ਜਾਵਾਂਗੇ, ਤਾਲਾ ਅਸੀਂ ਲਗਾਉਣਾ ਹੈ।
ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਬੇਹੱਦ ਮਾਹੌਲ ਜਿਹੜਾ ਕਿ ਉਹ ਤਣਾਅਪੂਰਨ ਇਸ ਵਕਤ ਹੁੰਦਾ ਹੋਇਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ ਜਲੰਧਰ ਦੇ PTC News ਦੇ ਡਿਜੀਟਲ ਪਲੇਟਫਾਰਮ ਤੇ। ਰਜਿੰਦਰ ਬੇਰੀ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਦਫ਼ਤਰ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਦਰਵਾਜ਼ੇ ਬੰਦ ਕੀਤੇ ਹੋਏ ਨੇ। ਜ਼ੋਰ ਅਜਮਾਇਸ਼ ਜਿਹੜੀ ਹੈ ਕਿ ਉਹ ਕੀਤੀ ਜਾ ਰਹੀ ਹੈ ਰਜਿੰਦਰ ਬੇਰੀ ਹੋਰਾਂ ਵੱਲੋਂ। ਇਸ ਵਕਤ ਫੇਰ ਜਿਹੜੀ ਹੈ ਕਿ ਹੁਣ ਇੱਕ ਵਾਰ ਫੇਰ ਉਹ ਹੋ ਰਿਹਾ ਹੈ, ਧੱਕਾ ਮੁੱਕੀ ਫੇਰ ਜਿਹੜੀ ਹੈ ਕਿ ਉਹ ਕੀਤੀ ਜਾ ਰਹੀ ਹੈ। ਪੁਲਿਸ ਮੁਲਾਜ਼ਮ ਇਸ ਵਕਤ ਅੱਗੇ ਨੇ। ਬਾਵਾ ਹੈਨਰੀ ਦੀ ਇਸ ਵਕਤ ਦੇਖ ਸਕਦੇ ਹੋ, ਐਮਐਲਏ ਕਾਰਪੋਰੇਸ਼ਨ ਦੇ ਦਫ਼ਤਰ ਦੇ ਵਿੱਚ ਆ ਕੇ ਜਿਸ ਤਰੀਕੇ ਦੇ ਨਾਲ ਸੰਘਰਸ਼ ਕਰਦੇ ਪਏ ਨੇ, ਇਹ ਇਸ ਵਕਤ ਦੀ ਜਿਹੜੀ ਹੈ ਕਿ ਵੱਡੀ ਤਸਵੀਰ ਹੈ, ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਬਾਵਾ ਹੈਨਰੀ ਲਗਾਤਾਰ ਜਿਹੜੇ ਨੇ ਕਿ ਪੁਲਿਸ ਅਫਸਰ ਸਾਹਿਬਾਨ ਨੇ, ਉਹਨਾਂ ਦੇ ਨਾਲ ਬਹਿਸ ਕਰਦੇ ਹੋਏ congress ਪਾਰਟੀ ਵੱਲੋਂ ਇਹੀ ਗੱਲ ਆਖੀ ਜਾ ਰਹੀ ਹੈ ਕਿ ਅਸੀਂ ਅੰਦਰ ਜਾਣਾ ਚਾਹੁੰਦੇ ਹਾਂ, ਅਸੀਂ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਤਾਲਾ ਲਗਾਉਣਾ ਹੈ, ਜਿੰਨੀ ਦੇਰ ਤੱਕ ਅਸੀਂ ਧਰਨਾ ਨਹੀਂ ਲਗਾ ਲੈਂਦੇ, ਤਾਲਾ ਨਹੀਂ ਲਗਾ ਲੈਂਦੇ, ਉਨੀ ਦੇਰ ਤੱਕ ਅਸੀਂ ਇੱਥੇ ਟਸ ਤੋਂ ਮਸ ਨਹੀਂ ਹੋਵਾਂਗੇ। ਭਾਰੀ ਪੁਲਿਸ ਬਲ ਇਸ ਵਕਤ ਜਲੰਧਰ ਦੇ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਮੌਜੂਦ ਹੈ। ਜਦੋਜਹਿਦ ਜਿਹੜੀ ਹੈ ਕਿ ਉਹ ਲਗਾਤਾਰ ਜਾਰੀ ਹੈ। ਇਸ ਵਕਤ ਜੋ ਤਸਵੀਰਾਂ ਦੇਖ ਪਾ ਰਹੇ ਹੋ ਜਲੰਧਰ ਦੇ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਦੀਆਂ, ਤੇ ਰੋਸ ਪ੍ਰਦਰਸ਼ਨ ਲਗਾਤਾਰ congress ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। congress ਪਾਰਟੀ ਦੇ ਜਲੰਧਰ ਨਾਰਥ ਦੇ ਐਮਐਲਏ ਬਾਵਾ ਹੈਨਰੀ, ਉਹਨਾਂ ਨਾਲ ਜਲੰਧਰ ਸ਼ਹਿਰੀ ਦੇ ਪ੍ਰਧਾਨ ਰਜਿੰਦਰ ਬੇਰੀ ਇਸ ਵਕਤ ਜਦੋਜਹਿਦ ਕਰਦੇ ਹੋਏ।
ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਗੱਲਬਾਤ ਕਰਨ ਵਾਸਤੇ ਵਰਕਰਾਂ ਦੀ ਪੁਲਿਸ ਪ੍ਰਸ਼ਾਸਨ, ਪੁਲਿਸ ਅਧਿਕਾਰੀਆਂ ਦੇ ਨਾਲ ਜਿਹੜੀ ਬਹਿਸਬਾਜ਼ੀ ਹੋ ਰਹੀ ਹੈ। ਦਫ਼ਤਰ ਵੀ ਜਿਹੜਾ ਬੰਦ ਕੀਤਾ ਗਿਆ ਹੈ। ਧੱਕਾ ਮੁੱਕੀ, ਬਹਿਸਬਾਜ਼ੀ ਜਿਹੜੀ ਪਿਛਲੇ ਤੋਂ ਵੀਹ ਮਿੰਟ ਤੋਂ ਇੱਥੇ ਹੋ ਰਹੀ ਹੈ। congress ਪਾਰਟੀ ਦੇ ਵਰਕਰ ਹੋਣ ਜਾਂ ਨੁਮਾਇੰਦੇ ਹੋਣ, ਉਹਨਾਂ ਵੱਲੋਂ ਲਗਾਤਾਰ ਜਿਹੜਾ ਕਿ ਉਹ ਧੱਕਾ ਮੁੱਕੀ ਜਿਹੜੀ ਹੈ ਕਿ ਉਹ ਹੋ ਰਹੀ ਹੈ। ਆਈਏਐਸ ਆਫੀਸਰਾਂ ਦੇ ਪੀਐਸਓ ਜਿਹੜੇ ਨੇ ਕਿ ਉਹ ਇਸ ਵਕਤ ਗੱਲਬਾਤ ਕਰਦੇ ਹੋਏ ਇੱਥੇ ਪੁਲਿਸ ਮੁਲਾਜ਼ਮਾਂ ਦੇ ਨਾਲ। ਐਮਐਲਏ ਵੱਲੋਂ ਇੱਕ ਗੱਲ ਆਖੀ ਜਾ ਰਹੀ ਹੈ ਕਿ ਅਸੀਂ ਕਮਿਸ਼ਨਰ ਦੇ ਨਾਲ ਮਿਲਣਾ ਚਾਹੁੰਦੇ ਹਾਂ, ਸਾਨੂੰ ਜਿਹੜਾ ਹੈ ਕਿ ਉਹ ਸਮਾਂ ਦਿੱਤਾ ਜਾਵੇ, ਅਸੀਂ ਅੱਜ ਮਿਲ ਕੇ ਹੀ ਜਾਵਾਂਗੇ।
ਸਰ ਦੇਖੋ, ਪਹਿਲਾਂ ਤੁਸੀਂ ਇਹ ਕਿਹਾ ਕਿ ਉੱਥੇ ਬੇਟੀ ਉੱਥੇ ਬੇਟੀ ਬੈਠੀ ਹੈ, ਕੋਈ ਲੇਡੀ ਅੰਦਰ ਨਹੀਂ ਬੈਠੀ।
ਇਹਨਾਂ ਦੀਆਂ ਬਦਲੀਆਂ ਕਿਉਂ ਹੁੰਦੀਆਂ, ਦੱਸੋ?
ਮੈਂ ਤੁਹਾਨੂੰ ਕਿਹਾ ਕਿ ਅਸੀਂ ਬਾਹਰ ਨਿਕਲਣ ਦਿੰਦੇ ਹਾਂ, ਅਗਰ ਇੱਕ ਬੰਦਾ ਵੀ ਉਹਦੇ ਮੂਹਰੇ ਖੜੇ ਹੋ ਜਾਵੇ, ਸਾਡੀ ਜ਼ਿੰਮੇਵਾਰੀ ਹੈ ਦੋਵਾਂ ਦੀ।
ਅੱਛਾ, ਹਾਂ, ਠੀਕ ਹੈ ਬਾਬਾ ਜੀ, ਕਿਤੇ ਦੋਨੇ ਦੋਵੇਂ ਗੱਲ ਕਰਨਗੇ ਬੇਟੀ ਸਾਰੇ ਸਾਰੇ ਪਿੱਛੇ ਸਾਰੇ।
ਕੱਢੋ ਕੱਢੋ ਕੱਢੋ, ਪੈਸਾ ਕੱਢੋ ਬਾਹਰ, ਸ਼ਾਬਾਸ਼, ਕੱਢੋ ਕੱਢੋ ਕੱਢੋ।
ਹਾਂ ਬਸ।
ਓ ਵੀਰੇ, ਕਰ ਲੈ ਤੂੰ, ਕੱਢ ਲਓ। ਓਏ, ਕਾਹਲੀ ਨਾ ਕਰੋ, ਨਾ ਨਾ ਕਰੋ, ਭੱਜਣੇ ਦਾ ਉਹਦੇ ਨਾਲ ਭੱਜਣੇ ਦਾ
ਨਾ ਕਰੋ, ਦਰਵਾਜ਼ਾ
ਉਹਦੇ ਨਾਲ ਭੰਨਿਓ ਯਾਰ।
ਹੋਰ ਪਿੱਛੇ ਹੋ ਜਾ।
ਇਸ ਵਕਤ ਦੀਆਂ ਤਸਵੀਰਾਂ ਜਲੰਧਰ ਦੇ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਦੀਆਂ ਅਸੀਂ ਦਿਖਾਈਆਂ ਸੀ ਤੁਹਾਨੂੰ ਕੁਝ ਦੇਰ ਪਹਿਲਾਂ। ਹੁਣ ਇਸ ਵਕਤ ਮੌਜੂਦਾ ਸਮੇਂ ਦੀ ਜੋ ਤਸਵੀਰ ਹੈ, ਜਲੰਧਰ ਦੇ ਕਾਰਪੋਰੇਸ਼ਨ ਦੇ ਕਮਿਸ਼ਨਰ ਆਈਏਐਸ ਗੌਤਮ ਜੈਨ ਲਗਾਤਾਰ ਇੱਕੋ ਹੀ ਅੜੀ ਤੇ congress ਪਾਰਟੀ ਦੇ ਨੁਮਾਇੰਦੇ ਅੜੇ ਨੇ ਕਿ ਅਸੀਂ ਦਫ਼ਤਰ ਨੂੰ ਜਿੰਦੇ ਤਾਲੇ ਲਗਾਣੇ ਨੇ। ਇਸ ਵਕਤ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਗਿਆ ਹੈ। ਅਫਸਰ ਸਾਹਿਬਾਨ ਜਦੋਜਹਿਦ ਇਸ ਵਕਤ ਕਰਦੇ ਪਏ ਨੇ। ਅਧਿਕਾਰੀ ਮੌਕੇ ਤੇ ਇਸ ਵਕਤ ਤੈਨਾਤ ਨੇ।
ਜੋ ਅਫਸਰ ਸਾਹਿਬਾਨ ਕਾਰਪੋਰੇਸ਼ਨ ਕਮਿਸ਼ਨਰ ਹੋਰਾਂ ਦੇ ਉੱਥੇ ਮੌਜੂਦ ਸੀ, ਉਹਨਾਂ ਨੂੰ ਕਮਰੇ ਤੋਂ ਕੱਢਿਆ ਗਿਆ ਹੈ। ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਫ਼ਤਰ ਨੂੰ ਤਾਲਾ ਲਗਾਉਣ ਦੀਆਂ ਜਿਹੜੀਆਂ ਗੱਲਾਂ ਆਖੀਆਂ ਜਾ ਰਹੀਆਂ ਸਨ। ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ
ਸਰ, ਤਿੰਨ ਤਿੰਨ ਚਾਰ ਚਾਰ ਘੰਟੇ ਅਸੀਂ ਬਾਹਰ, ਤਿੰਨ ਤਿੰਨ ਚਾਰ ਚਾਰ ਘੰਟੇ ਬਾਹਰ ਧੁੱਪ 'ਚ ਬੈਠੇ ਰਹਿੰਦੇ ਆ। ਸਰ, ਇਹ ਗੱਲ ਨਹੀਂ ਸੁਣਦੇ ਆ, ਸਾਨੂੰ ਇਹ ਕਰਨੇ ਪਿਆ। ਅਸੀਂ ਕੋਈ ਵਿਹਲੇ ਨਹੀਂ ਗੇ, ਕਾਰੋਬਾਰ ਕਰਨ ਵਾਲੇ ਬੰਦੇ ਆ ਸਾਰੇ ਅਸੀਂ।
ਉਹ ਐਮਐਲਏ ਸਾਹਿਬ ਗੱਲ ਕਰਦੇ, ਬੇਰੀ ਸਾਹਿਬ ਕਰ
ਲੋਕਾਂ ਦਾ ਮਜ਼ਾਕ ਉਡਾ ਰਹੇ ਆ ਇਹ ਕਾਰਪੋਰੇਸ਼ਨ ਵਾਲੇ। ਲੋਕਾਂ ਦੀ ਜ਼ਿੰਦਗੀ ਨਾਲ ਖੇਡਿਆ ਜਾ ਰਿਹਾ।
ਇਸ ਵਕਤ ਦੀਆਂ ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਜਲੰਧਰ ਦੇ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਦੀਆਂ ਨੇ, ਜਿੱਥੇ ਸਮੁੱਚੀ congress ਪਾਰਟੀ ਵੱਲੋਂ ਇਸ ਵਕਤ ਇੱਥੇ ਰੋਸ ਪ੍ਰਦਰਸ਼ਨ ਜਿਹੜਾ ਹੈ ਕਿ ਉਹ ਕੀਤਾ ਜਾ ਰਿਹਾ ਹੈ। ਲਗਾਤਾਰ ਇਹ ਵਿਰੋਧ ਕੀਤਾ ਜਾ ਰਿਹਾ ਹੈ ਕਿ ਨਾ ਹੀ ਸਾਡੇ ਕਿਸੇ ਤਰੀਕੇ ਦੇ ਨਾਲ ਕੋਈ ਕੰਮ ਹੁੰਦੇ ਨੇ, ਨਾ ਹੀ ਜਿਹੜਾ ਹੈ ਕਿ ਅਫਸਰ ਸਾਹਿਬਾਨਾਂ ਵੱਲੋਂ ਸਾਡੀ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਗੱਲਬਾਤ ਨੂੰ ਜਿਹੜਾ ਕਿ ਸੁਣਿਆ ਜਾਂਦਾ ਹੈ, ਜਿਹਨੂੰ ਲੈ ਕੇ ਕਿ ਹਾਲਾਂਕਿ ਤੀਸਰੀ ਅੱਜ ਜ਼ਰੂਰ ਲੜੀ ਹੈ। ਪਹਿਲਾਂ ਇਸ ਤੋਂ ਵੀ ਜਿਹੜਾ ਹੈ ਕਿ ਉਹ ਜਲੰਧਰ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਜਿਹੜਾ ਕਿ ਰੋਸ ਪ੍ਰਦਰਸ਼ਨ ਜਿਹੜਾ ਕਿ congress ਪਾਰਟੀ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਸੀ, ਅੱਜ ਤੀਸਰੀ ਵਾਰ ਸੀ। ਬੇਹੱਦ ਜਿਹੜਾ ਕਿ ਹੰਗਾਮਾ ਹੋਇਆ ਵਾ। ਹਾਲਾਂਕਿ ਇੱਕ ਮੁਲਾਜ਼ਮ ਦੇ ਸੱਟ ਵੀ ਜ਼ਰੂਰ ਲੱਗੀ ਹੈ, ਪਰ ਤੁਹਾਨੂੰ ਇੱਕ ਤਸਵੀਰ ਵੀ ਹੋਰ ਵੀ ਸਾਂਝੀ ਕਰਾਂਗੇ ਕਿ ਇਸ ਵਕਤ ਜੋ ਇੱਥੇ ਦੇ ਹਾਲਾਤ ਬਣੇ ਨੇ, ਜੋ ਜਿਸ ਤਰੀਕੇ ਦੇ ਨਾਲ ਇੱਥੇ ਤਸਵੀਰ ਬਣੀ ਸੀਗੀ ਕਿ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਆਉਣ ਵਾਸਤੇ ਇਸੇ ਰਾਹ ਤੋਂ ਜਦੋਂ congress ਪਾਰਟੀ ਦੇ ਨੁਮਾਇੰਦੇ, ਚਾਹੇ ਉਹ ਐਮਐਲਏ ਹੋਣ, ਚਾਹੇ ਉਹ ਵਰਕਰ ਹੋਣ, ਜਿਸ ਤਰੀਕੇ ਦੇ ਨਾਲ ਵੀ ਇਹ ਸਰਕਾਰੀ ਪ੍ਰਾਪਰਟੀ ਦੀ ਵੀ ਭੰਨਤੋੜ ਕੀਤੀ ਗਈ, ਉਹ ਆਪਣੇ ਆਪ ਦੇ ਵਿੱਚ ਹੀ ਜਿਹੜਾ ਹੈ ਕਿ ਉਹ ਕੋਈ ਚੰਗਾ ਸੰਕੇਤ ਨਹੀਂ ਹੈ। ਹਾਲਾਂਕਿ ਬਲੱਡ ਦੇ ਵੀ ਇੱਥੇ ਨਿਸ਼ਾਨ ਖਿਲ ਰਹੇ ਨੇ, ਇੱਕ ਮੁਲਾਜ਼ਮ ਵੀ ਜਿਹੜੇ ਨੇ ਕਿ ਉਹ ਫੱਟੜ ਹੋਏ ਨੇ, ਉਹਨਾਂ ਦੇ ਸ਼ੀਸ਼ੇ ਲੱਗਾ। ਪਰ ਇਸ ਤਰੀਕੇ ਦਾ ਜਿਹੜਾ ਵਿਰੋਧ ਪ੍ਰਦਰਸ਼ਨ ਕਰਨਾ ਕਿੰਨਾ ਕੁ ਹੱਦ ਤੱਕ ਜਾਇਜ਼ ਆ? ਆਪਣੀਆਂ ਮੰਗਾਂ ਨੂੰ ਲੈ ਕੇ ਆਪਣੀ ਗੱਲ ਸੁਣਾਣੀ ਕਿੰਨੀ ਕੁ ਜਾਇਜ਼ ਹੈ, ਇਹ ਜ਼ਰੂਰ congress ਪਾਰਟੀ ਦੇ ਨੁਮਾਇੰਦੇ ਜੋ ਅੱਜ ਇੱਥੇ ਰੋਸ ਪ੍ਰਦਰਸ਼ਨ ਵੀ ਕਰਦੇ ਪਏ ਨੇ, ਹੁੱਲੜਬਾਜ਼ੀ ਵੀ ਜ਼ਰੂਰ ਹੋਈ ਹੈ ਇਸ ਜਿਹੜੇ ਕਿ ਰੋਸ ਪ੍ਰਦਰਸ਼ਨ ਦੇ ਵਿੱਚ, ਪਰ ਜੋ ਇਸ ਤਰੀਕੇ ਦੇ ਨਾਲ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕੀਤਾ ਗਿਆ ਵਾ, ਕੀ ਇਹ ਰੋਸ ਪ੍ਰਦਰਸ਼ਨ ਇਸ ਤੋਂ ਕੀਤੇ ਬਿਨਾਂ ਨਹੀਂ ਸੀ ਪੂਰਾ ਹੁੰਦਾ? ਜਿਸ ਤਰੀਕੇ ਦੇ ਨਾਲ ਤੁਸੀਂ ਇਸ ਵਕਤ ਇੱਥੇ ਨਿਸ਼ਾਨ ਦੇਖ ਪਾ ਰਹੇ ਹੋ ਕਿ ਜੋ ਇਸ ਵੇਲੇ ਬਲੱਡ ਦੀਆਂ ਜੋ ਇਹ ਤਸਵੀਰਾਂ ਨੇ, ਉਹ ਆਪਣੇ ਆਪ ਦੇ ਵਿੱਚ ਹੀ ਜ਼ਰੂਰ congress ਪਾਰਟੀ ਦੇ ਉਹ ਨੁਮਾਇੰਦੇ ਜੋ ਅੱਜ ਦੇ ਇਸ ਧਰਨੇ ਨੂੰ ਲੀਡ ਕਰਦੇ ਪਏ ਨੇ, ਉਹਨਾਂ ਨੂੰ ਸੋਚਣ ਦੀ ਲੋੜ ਹੈ। ਜੇਕਰ ਆਪਣੀਆਂ ਮੰਗਾਂ ਮਨਵਾਉਣੀਆਂ ਨੇ, ਸ਼ਾਂਤਮਈ ਤਰੀਕੇ ਦੇ ਨਾਲ ਵੀ ਹੋ ਸਕਦਾ ਹੈ। ਧਰਨਾ ਪ੍ਰਦਰਸ਼ਨ ਕਰਦੇ ਪਏ ਸੀ, ਪਰ ਜਿਸ ਤਰੀਕੇ ਦੇ ਨਾਲ ਇਹ ਤਸਵੀਰ ਅੱਜ ਨਿਕਲ ਕੇ ਸਾਹਮਣੇ ਆਈ ਹੈ, ਉਹ ਲੋਕਤੰਤਰ ਦੇ ਵਿੱਚ ਜਿਹੜੀ ਕਿ ਸ਼ਾਂਤਮਈ ਆਪਣੀ ਗੱਲ ਰੱਖਣ ਦੀ ਨਹੀਂ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC News, ਜਲੰਧਰ।